ਆਪਾਂ ਜਿੰਨੇ ਵੀ ਪੰਜਾਬ 'ਚ ਰਹਿਣ ਵਾਲੇ ਹਾਂ, ਉਹ ਭਾਵੇਂ ਸਿੱਖ ਹੋਵੇ, ਭਾਵੇਂ ਕੋਈ ਸਾਡਾ ਹਿੰਦੂ ਵੀਰ, ਇੱਥੋਂ ਤੱਕ ਕਿ ਮੁਸਲਮਾਨ ਵੀਰ ਵੀ, ਆਪਾਂ ਸਾਰੇ ਹੀ, ਤੁਸੀਂ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹੋ, ਮਾਣ ਕਰਦੇ ਹੋ। ਹਰੇਕ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੁੰਦਾ ਹੈ। ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਆ, ਗੁਰੂ। ਔਰ ਸਾਨੂੰ ਦਸ਼ਮੇਸ਼ ਪਾਤਸ਼ਾਹ ਦਾ ਹੁਕਮ ਹੈ ਕਿ ਗੁਰੂ ਗ੍ਰੰਥ ਸਾਹਿਬ, ਉਹ ਜਦੋਂ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਕਿਹਾ ਵੀ ਅੱਜ ਤੋਂ ਬਾਅਦ ਤੁਹਾਡੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ। ਜਦੋਂ ਸਾਡੇ ਗੁਰੂ ਨੇ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਅਦਬ ਸਤਿਕਾਰ ਕਾਇਮ ਰੱਖਣਾ ਪਹਿਲਾਂ ਪੰਥ ਦਾ ਫਰਜ਼ ਹੈ। ਉਹਦੇ ਤੋਂ ਬਾਅਦ ਕੋਈ ਵੀ ਅਨਸਰ ਜਿਹਦੀ ਭਾਵਨਾ ਮਾੜੀ ਹੈ, ਉਹ ਸੱਚੇ ਪਾਤਸ਼ਾਹ ਦੀ ਕੋਈ ਬੇਅਦਬੀ ਕਰਦਾ ਹੈ, ਤਾਂ ਉਹਦੇ ਲਈ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ, ਕਿਉਂਕਿ ਸਾਡੇ ਗੁਰੂ ਨੇ। ਇਹ ਚਾਹੀਦਾ ਤੇ ਇਹ ਸੀ ਵੀ 1947 ਤੋਂ ਬਾਅਦ ਹੀ ਇਹ ਕਾਨੂੰਨ ਬਣ ਜਾਂਦਾ, ਕਿਉਂਕਿ ਅਸੀਂ ਜਦੋਂ ਨਾਤਾ ਜੋੜਿਆ ਹੈ ਤੇ ਸਾਨੂੰ ਇਹ ਯਕੀਨ ਦਿਵਾਇਆ ਗਿਆ ਵੀ ਦੇਖੋ, ਤੁਹਾਡੀਆਂ ਸਾਰੀਆਂ ਭਾਵਨਾਵਾਂ ਦਾ ਖਿਆਲ ਰੱਖਿਆ ਜਾਊਗਾ। ਹਰ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ ਹੈ, ਤੇ ਫਿਰ ਕੀ ਕਾਰਨ ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ ਦੇ ਵਿੱਚ ਭਾਈ ਗੁਰਜੀਤ ਸਿੰਘ ਬੈਠੇ ਨੇ, ਹੋਰ ਵੀ ਬੜੇ ਸਿੱਖ ਮੰਗ ਕਰਦੇ ਨੇ, ਸਖਤ ਤੋਂ ਸਖਤ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ? ਕਾਰਨ ਕੀ ਹੈ? ਤੁਸੀਂ ਇਹਨਾਂ ਨੂੰ ਪੁੱਛੋ ਸਰਕਾਰ ਨੂੰ ਵੀ ਕੀ ਕਾਰਨ ਹੈ ਕਿਉਂ ਨਹੀਂ ਬਣਾਉਂਦੇ, ਇਹਨਾਂ ਨੂੰ ਸਵਾਲ ਕਰੋ। ਇਹ ਕਾਨੂੰਨ ਕਿਸੇ ਦੇ ਖਿਲਾਫ ਹੈ? ਇਹ ਕਾਨੂੰਨ ਕੋਈ ਸਮਾਜ ਦੇ ਉਲਟ ਹੈ, ਦੇਸ਼ ਦੇ ਉਲਟ ਹੈ? ਨਹੀਂ। ਇਹ ਤੇ ਸਗੋਂ ਵੇਖੋ, ਗੁਰੂ ਗ੍ਰੰਥ ਸਾਹਿਬ 'ਚ 15 ਭਗਤਾਂ ਦੀ ਬਾਣੀ ਤੇ 15 ਭਗਤ ਸਮੁੱਚੇ ਦੇਸ਼ ਦੇ ਵਿੱਚ ਆਉਂਦੇ ਆ। 11 ਭੱਟਾਂ ਦੀ ਹੈ, ਗੁਰਸਿੱਖਾਂ ਦੀ ਹੈ, ਸੱਚੇ ਪਾਤਸ਼ਾਹ ਗੁਰੂਆਂ ਦੀ ਹੈ। ਇੱਥੇ ਤਾਂ ਸੱਚੇ ਪਾਤਸ਼ਾਹ ਨੇ ਕਿਹਾ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੱਥੇ ਤੇ ਮਾਨਵਵਾਦੀ ਸੰਦੇਸ਼ ਹੈ, ਤੇ ਜਦੋਂ ਮਾਨਵਵਾਦੀ ਸੰਦੇਸ਼ ਹੈ ਸੱਚੇ ਪਾਤਸ਼ਾਹ ਦਾ, ਤਾਂ ਸਰਕਾਰ ਕੀ ਕਾਰਨ ਹੈ ਵੀ ਕਾਨੂੰਨ ਇਹ ਪੰਜਾਬ ਸਰਕਾਰ ਕਿਉਂ ਨਹੀਂ ਬਣਾ ਸਕਦੀ, ਸੈਂਟਰ ਸਰਕਾਰ ਕਿਉਂ ਨਹੀਂ ਬਣਾ ਸਕਦੀ? ਸਰਕਾਰ ਸਿੱਖਾਂ ਨੂੰ ਦੱਸੇ, ਪੰਜਾਬ ਸਰਕਾਰ ਖਾਸ ਕਰਕੇ, ਕਿ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ, ਕੀ ਕਾਰਨ ਹੈ? ਕੋਈ ਇਹ ਕਾਨੂੰਨ ਕਿਸੇ ਦਾ ਨੁਕਸਾਨ ਕਰਦਾ? ਸਗੋਂ ਇਹ ਕਾਨੂੰਨ ਤੇ ਤੈਅ ਕਰੂਗਾ ਵੀ ਕੋਈ ਬੇਅਦਬੀ ਨਹੀਂ ਕਰੂਗਾ, ਉਹਨੂੰ ਡਰ ਹੋਊਗਾ। ਹੋਰ ਕਿੰਨੇ ਮਸਲਿਆਂ ਦੇ ਉੱਤੇ ਕਾਨੂੰਨ ਬਣੇ ਨੇ ਨਾ, ਭਈ ਉਹ ਕਾਨੂੰਨ ਕਿਉਂ ਬਣਦੇ? ਵੀ ਡਰ ਰਵੇ, ਕ੍ਰਾਈਮ ਘਟੇ। ਤੇ ਜੇ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਕਾਨੂੰਨ ਬਣੂਗਾ ਤੇ ਡਰ ਹੋਊਗਾ। ਇਸ ਕਰਕੇ ਭਾਈ ਗੁਰਜੀਤ ਸਿੰਘ ਦੀ ਮੰਗ ਕੋਈ ਨਿੱਜੀ ਮੰਗ ਨਹੀਂ ਹੈ। ਦੇਖੋ, ਚਾਹੀਦਾ ਤੇ ਇਹ ਸੀ ਵੀ ਪੰਜਾਬ ਦੇ 117 ਐਮਐਲਏ ਨੇ, ਇਹ ਸਗੋਂ ਆਪ ਕਹਿੰਦੇ ਵੀ ਕਾਨੂੰਨ ਬਣਨਾ ਚਾਹੀਦਾ। ਉਹਨਾਂ ਦੀ ਲੜਾਈ ਤੇ ਭਾਈ ਗੁਰਜੀਤ ਸਿੰਘ ਲੜਦੇ ਪਏ ਨੇ ਔਰ ਉਹ ਆਰਾਮ ਦੇ ਨਾਲ ਬੈਠੇ ਨੇ, ਕੋਈ ਗੱਲਬਾਤ ਨਹੀਂ ਹੈ, ਪੰਜਾਬ ਸਰਕਾਰ ਨੂੰ ਕੋਈ ਫਿਕਰ ਨਹੀਂ ਹੈ। ਇਸ ਕਰਕੇ ਪੰਜਾਬ ਸਰਕਾਰ ਨੂੰ ਛੇਤੀ ਤੋਂ ਛੇਤੀ, ਸੈਂਟਰ ਸਰਕਾਰ ਨੂੰ ਪਹਿਲਾਂ, ਕੋਈ ਸਖਤ ਤੋਂ ਸਖਤ ਕਾਨੂੰਨ ਬਣਾਉਣਾ ਚਾਹੀਦਾ। ਕੱਲਾ ਅਕਾਲੀ ਦਲ ਨਹੀਂ, ਮੈਂ ਕਹਿੰਦਾ ਸਾਰੇ ਹੀ। ਚੇਤਨ ਸਿੰਘ ਜੌੜਾ ਮਾਜਰਾ ਨੇ ਆਵਾਜ਼ ਉਠਾਈ ਹੈ ਤਾਂ ਉਹ ਕਿਹੜੀ ਪਾਰਟੀ ਦਾ? ਆਪ ਦਾ। ਚੰਗੀ ਗੱਲ ਹੈ ਨਾ। ਤੇ ਫਿਰ ਭਗਵੰਤ ਮਾਨ ਨੂੰ ਕੀ ਹੋਇਆ, ਕਿਉਂ ਨਹੀਂ ਗੱਲ ਮੰਨਦਾ? ਉਹ ਵੀ ਤੇ ਸਿੱਖ ਹੀ ਆ, ਉਹ ਵੀ ਤੇ ਇਸ ਧਰਤੀ ਦਾ ਜੰਮਪਲ ਹੀ ਆ। ਉਹਦਾ ਜਿੱਦਣ ਆਨੰਦ ਕਾਰਜ ਹੋਇਆ ਸਰਦਾਰ ਜੀ, ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਾਰ ਲਾਵਾਂ ਦਾ ਪਾਠ ਹੋਇਆ, ਸਾਰਿਆਂ ਦਾ ਇਦਾਂ ਹੀ ਹੁੰਦਾ। ਇਸ ਕਰਕੇ ਮੈਂ ਕਹਿੰਦਾ ਸਾਰੀਆਂ ਹੀ ਪਾਰਟੀਆਂ, ਇੱਕ ਨਹੀਂ ਸਾਰੀਆਂ ਹੀ ਪਾਰਟੀਆਂ, ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਮਸਲੇ ਤੇ, ਬੇਅਦਬੀਆਂ ਦੇ ਸਬੰਧ 'ਚ ਸਖਤ ਕਾਨੂੰਨ ਬਣਾਉਣ ਦੇ ਮਸਲੇ ਤੇ ਅੱਗੇ ਆਉਣ, ਸਾਰੇ ਆਉਣ। ਕਿਉਂ ਨਹੀਂ ਆ ਰਹੇ? ਮੈਂ ਕਹਿੰਦਾ ਜੀ ਪੰਥਕਾਂ ਦਾ ਪਹਿਲਾ ਫਰਜ਼ ਆ, ਉਹਨਾਂ ਨੂੰ ਵੀ ਇਹ ਤੇ ਲੜਾਈ ਲੜਨੀ ਚਾਹੀਦੀ ਆ, ਯੋਗਦਾਨ ਪਾਉਣਾ ਚਾਹੀਦਾ, ਕਿਉਂ ਨਹੀਂ ਪਾਉਣਾ ਚਾਹੀਦਾ? ਪਰ ਜਿਹੜੇ ਪੰਜਾਬ ਦੇ ਵਿੱਚੋਂ ਵੋਟਾਂ ਲੈ ਕੇ ਸਰਕਾਰਾਂ ਬਣਾਉਂਦੇ ਆ ਤੇ ਮੌਜੂਦਾ ਸਰਕਾਰ ਆ, ਇਹਦਾ ਕੋਈ ਹੈ ਨਹੀਂ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਕੋਈ ਕਾਨੂੰਨ ਬਣਾਈਏ। ਸੈਂਟਰ ਸਰਕਾਰ ਇੰਨੇ ਦਾਅਵੇ ਕਰਦੀ ਆ ਵੀ ਅਸੀਂ ਸਿੱਖਾਂ ਲਈ ਆਹ ਕੀਤਾ, ਉਹ ਕੀਤਾ। ਸਾਰੇ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ, ਤੇ ਕੀ ਸੈਂਟਰ ਸਰਕਾਰ ਸਿੱਖਾਂ ਦੀ ਇਹ ਜਾਇਜ਼ ਮੰਗ ਮੰਨ ਨਹੀਂ ਸਕਦੀ? ਇਹ ਕਾਨੂੰਨ ਬਣਨ ਦੇ ਵਿੱਚ ਮੈਨੂੰ ਦੱਸੋ ਵੀ ਮੁਸ਼ਕਲ ਕੀ ਆ? ਜਾਂ ਤੇ ਕਿਸੇ ਦਾ ਕੋਈ ਨੁਕਸਾਨ ਹੋਵੇ, ਜਾਂ ਤੇ ਕਿਸੇ ਦਾ ਕੋਈ ਹੋਵੇ। ਇਸ ਕਰਕੇ ਵੇਖੋ ਗੱਲ ਬੜੀ ਸਿੱਧਮ ਸਿੱਧੀ ਆ। ਭਾਈ ਗੁਰਜੀਤ ਸਿੰਘ ਨੂੰ ਮੈਂ ਕਹਿ ਵੀ ਦਿੱਤਾ ਹੈ, ਭੁੱਖੇ ਰਹਿਣਾ ਸਿੱਖਾਂ ਦਾ ਸਿਧਾਂਤ ਨਹੀਂ ਆ। ਰੋਟੀ ਖਾਣ, ਪ੍ਰਸ਼ਾਦਾ ਛਕਣ, ਪਾਠ ਕਰਨ, ਬਾਣੀ ਦਾ ਪਹਿਰਾ ਵਧਾਉਣ, ਨਿਤਨੇਮ ਕਰਨ, ਸਿਮਰਨ ਕਰਨ, ਸਿੱਖ ਇਤਿਹਾਸ ਨੂੰ ਜੇ ਉੱਥੇ ਪੜ੍ਹ ਸਕਦੇ ਤੇ ਪੜ੍ਹਨ। ਸਾਡਾ ਤੇ ਆਸਰਾ ਸਿਰਫ ਅਕਾਲ ਪੁਰਖ ਆ। ਅਕਾਲ ਪੁਰਖ ਤੋਂ ਬਿਨਾਂ ਤੇ ਸੱਚੇ ਪਾਤਸ਼ਾਹ ਦਸ਼ਮੇਸ਼ ਪਾਤਸ਼ਾਹ, 10 ਪਾਤਸ਼ਾਹੀਆਂ ਤੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਕੋਈ ਆਸਰਾ ਨਹੀਂ ਆ। ਸੱਚੇ ਪਾਤਸ਼ਾਹ ਦਾ ਆਸਰਾ ਲੈਣ ਸਮੁੱਚੀ ਸਿੱਖ ਕੌਮ ਨੂੰ ਵੀ ਤੇ ਪੰਜਾਬ 'ਚ ਵਸਣ ਵਾਲੇ ਹੋਰ ਭਾਈਚਾਰੇ ਦੇ ਲੋਕਾਂ ਨੂੰ ਵੀ ਤੇ ਦੁਨੀਆ 'ਚ ਰਹਿਣ ਵਾਲਿਆਂ ਨੂੰ, ਸਾਰਿਆਂ ਨੂੰ ਇਸ ਮਸਲੇ ਦੇ ਉੱਤੇ ਇੱਕ ਮੁੱਠ ਹੋਣਾ ਚਾਹੀਦਾ। ਕਿੰਨੀ ਵਾਰੀ ਆਪਾਂ ਬਰਦਾਸ਼ਤ ਕਰੀ ਜਾਵਾਂਗੇ? ਤੇ ਅੱਗੇ ਬੇਅਦਬੀ ਹੋਣੀ ਤੇ ਕਿਸੇ ਦੇ ਘਰੇ ਰੋਟੀ ਨਾ ਪੱਕਣੀ। ਹੁਣ ਬਿਰਤਾਂਤ ਇਹ ਬਣ ਗਿਆ ਵੀ ਆਮ ਗੱਲ ਹੋ ਗਈ ਹੈ, ਹਰ ਇੱਕ ਨੂੰ ਬੇਅਦਬੀ ਸ਼ਬਦ ਛੋਟਾ ਲੱਗਣ ਲੱਗ ਪਿਆ। ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਤੇ ਗੁਰੂ ਹੋਣ ਦੇ ਨਾਤੇ ਸਿੱਖ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਹੈ। ਵੱਖਰਾ ਕਾਨੂੰਨ ਸਿਰਫ ਗੁਰੂ ਗ੍ਰੰਥ ਸਾਹਿਬ ਲਈ, ਹਾਂ ਬਾਕੀ ਧਰਮ ਗ੍ਰੰਥਾਂ ਲਈ ਵੀ ਬਣਾ ਲਓ, ਪਰ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ।